ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਪਈ ਸਤਲੁਜ ਦੀ ਮਾਰ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਵਨਾ ਵੱਲੋਂ ਲੋਕਾਂ ਦੀ ਸੇਵਾ ਦਿਨ ਰਾਤ ਕੀਤੀ ਜਾ ਰਹੀ ਹੈ। ਉੱਥੇ ਹੀ ਵਿਧਾਇਕ ਵੱਲੋਂ ਪੰਜਾਬ ਦੇ ਮੰਤਰੀ ਪਿੰਡਾਂ ਵਿੱਚ ਲਿਆਏ ਜਾ ਰਹੇ ਹਨ। ਕੱਲ੍ਹ ਵੀ ਵਿਧਾਇਕ ਸਵਨਾ ਪੰਜਾਬ ਦੇ ਦੋ ਮੰਤਰੀਆਂ ਨੂੰ ਬਾਂਹ ਫੜ ਕੇ ਸਰਹੱਦੀ ਪਿੰਡਾਂ ਵਿੱਚ ਲੈ ਕੇ ਆਏ ਸੀ ਅਤੇ ਲੋਕਾਂ ਦੇ ਦੁੱਖ ਦਰਦ ਤਕਲੀਫਾਂ ਤੋਂ ਜਾਣੂ ਕਰਾਇਆ ਸੀ ਅਤੇ ਅੱਜ ਵਿਧਾਇਕ ਸਵਨਾ ਵੱਲੋਂ ਟਰੈਕਟਰ ਤੇ ਬਿਠਾ ਕੇ ਖੇਤੀਬਾੜੀ ਮੰਤਰੀ ਖੁੱਡੀਆਂ ਨੂੰ ਸਰਹੱਦੀ ਪਿੰਡਾਂ ਵਿੱਚ ਲਿਆਂਦਾ ਗਿਆ ਹੈ ਅਤੇ ਉਹਨਾਂ ਨੂੰ ਹਾਲ ਵਿਖਾਇਆ ਗਿਆ ਹੈ ਅਤੇ ਮੰਗ ਕੀਤੀ ਗਈ ਹੈ ਕਿ ਇਸ ਦਾ ਕੋਈ ਸਥਾਈ ਹੱਲ ਕੀਤਾ ਜਾਵੇ, ਦਰਿਆ ਡੂੰਘੇ ਕੀਤੇ ਜਾਣ, ਸਾਈਡਾਂ ਤੋਂ ਬੰਨ੍ਹ ਉੱਤੇ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਨਿਜਾਤ ਮਿਲ ਸਕੇ ਅਤੇ ਇਸ ਤੋਂ ਇਲਾਵਾ ਇਸ ਦੀ ਮਾਰ ਹੇਠ ਆਏ ਲੋਕਾਂ ਦੇ ਖਰਾਬੇ ਦਾ ਮੁਆਵਜ਼ਾ ਜਲਦੀ ਅਤੇ ਪੂਰਾ ਮਿਲ ਸਕੇ ਤਾਂ ਜੋ ਲੋਕ ਇਸ ਮਾਰ ਤੋਂ ਛੁਟਕਾਰਾ ਪਾ ਸਕਣ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ। ਲੋਕਾਂ ਨੇ ਛੋਟੀ ਉਮਰ 'ਚ ਉਹਨਾਂ ਨੂੰ ਵਿਧਾਇਕ ਬਣਾ ਕੇ ਉਹਨਾਂ ਤੇ ਜੋ ਕਰਜ਼ ਚਾੜ੍ਹਿਆ ਹੈ, ਉਸ ਦਾ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਹਿਣਗੇ ਅਤੇ ਪਰਮਾਤਮਾ ਦੇ ਵਿੱਚ ਮੰਨਦੇ ਹਨ ਅਤੇ ਲੋਕਾਂ ਨੂੰ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਆਏ ਹੋ ਇੱਥੇ, ਥੋੜਾ ਦੱਸੋ।
ਕੁਦਰਤ ਵੱਲੋਂ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਆਏ ਸਾਲ ਪੈ ਜਾਂਦੀ ਹੈ ਤੇ 23 ਚ ਵੀ ਇਹਨਾਂ ਪਿੰਡਾਂ ਤੇ ਜਿਹੜੀ ਹੜ੍ਹ ਬਣ ਗਏ ਸਨ ਤੇ ਉਹ ਜੋ ਦਰਿਆ ਤੋਂ ਪਾਣੀ ਉਛਲਿਆ ਆਉਂਦਾ ਤੇ ਇਹਨਾਂ ਲੋਕਾਂ ਦਾ ਜਿਹੜਾ ਜਨਜੀਵਨ ਤੇ ਬਹੁਤ ਵੱਡਾ ਅਸਰ ਪੈ ਜਾਂਦਾ। ਜਿੱਥੇ ਪੈਲੀਆਂ ਤਿਆਰ ਕੀਤੀਆਂ ਹੁੰਦੀਆਂ ਉਹ ਤਾਂ ਡੁੱਬ ਹੀ ਜਾਂਦੀਆਂ, ਉਸ ਤੋਂ ਇਲਾਵਾ ਜਿਹੜੇ ਘਰ-ਬਾਰ ਹੈ ਉਹਨਾਂ ਤੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਹੈ। ਹੁਣ ਜਿਵੇਂ 5-4 ਦਿਨ ਹੋ ਗਏ ਪਾਣੀ ਵਧ ਰਿਹਾ ਤੇ ਚਾਰੇ ਦਾ ਪ੍ਰਬੰਧ ਚਾਹੇ ਸਰਕਾਰ ਵੱਲੋਂ ਅਸੀਂ ਕਰ ਰਹੇ ਹਾਂ, ਮੈਂ ਇਹ ਵੀ ਮਹਿਸੂਸ ਕਰਦਾ ਵੀ ਸਾਰਾ ਇੰਨਾ ਪੂਰਾ ਨਹੀਂ ਆ ਰਿਹਾ ਤੇ ਇਹਨੂੰ ਹੁਣ ਅਸੀਂ ਫੀਡ ਦੇ ਰੂਪ ਵਿੱਚ ਬਦਲ ਕੇ, ਕਿਉਂਕਿ ਜਿੰਨੀ ਕੁ ਮਦਦ ਇਸ ਟਾਈਮ ਉਵੇਂ ਕਰੀ ਜਾਵੇ ਉਸ ਤਰ੍ਹਾਂ, ਬਾਕੀ ਜਿਹੜਾ ਜਿਵੇਂ ਗੌਰਮੈਂਟ ਦਾ ਹੁੰਦਾ ਹੈ, ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਨੁਕਸਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਆ ਵੀ ਉਹ ਅਸੀਂ ਇਸ ਲਈ ਕਿ ਆਪਾਂ ਵੀ ਸਮਝਦੇ ਹਾਂ ਕਿ ਉਹਨਾਂ ਤਾਂ ਭਰਪਾਈ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਕੁਛ ਨਾ ਕੁਛ ਸਹਾਰਾ ਲੱਗ ਜੇ ਉਸ ਤਰ੍ਹਾਂ। ਤੇ ਹੋਰ ਜਿਹੜੀਆਂ ਜਿਵੇਂ ਪੀਣ ਵਾਲੇ ਪਾਣੀ ਦੀ ਵੀ ਮੇਰੇ ਸਾਹਮਣੇ ਗੱਲ ਆਈ ਕਈ ਢਾਣੀਆਂ 'ਚ, ਕਿਉਂਕਿ ਚਾਰ ਚੁਫੇਰੋਂ ਪਾਣੀ ਨਾਲ ਘਿਰ ਗਿਆ, ਪੀਣ ਵਾਲੇ ਪਾਣੀ ਦੀ ਵੀ 2-4 ਦਿਨਾਂ 'ਚ ਸਮੱਸਿਆ ਵੱਧ ਗਈ ਹੈ। ਅਸੀਂ ਉਹ ਸਾਰੇ ਪ੍ਰਸ਼ਾਸਨ ਰਲ ਮਿਲ ਕੇ ਤੇ ਆਪਣੇ ਜਿਹੜੇ ਟੈਂਕਰ ਭੇਜ ਕੇ ਉਹਨਾਂ ਤੋਂ ਘਰਾਂ ਵਾਲੇ ਪਾਣੀ ਲੈ ਕੇ ਸਕਣ। ਇਹ ਦੁੱਖ ਦੀ ਘੜੀ ਹੈ ਤੇ ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਸਾਡਾ ਪਹਿਲਾ ਫਰਜ਼ ਆ, ਉਸ ਨੂੰ ਨਿਭਾਵਾਂਗੇ, ਪਰ ਤੁਸੀਂ ਵੀ ਸਾਰੇ ਰਲ ਮਿਲ ਕੇ ਇੱਕ ਦੂਸਰੇ ਦਾ ਦੁੱਖ ਵੰਡਾਵਾਂਗੇ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਕੀਤੀ ਹੋਈ ਤਾਂ ਹੈ ਨਹੀਂ।
ਇਹ ਪ੍ਰਮਾਤਮਾ ਜਿਹਨੂੰ ਰੱਬ ਆਪਾਂ ਮੰਨਦੇ ਆ, ਕੁਦਰਤ ਵੱਲੋਂ ਪਤਾ ਨਹੀਂ ਕਿਉਂ ਕਹਿਰ ਹੈ ਤੇ ਉਸ ਕਹਿਰ ਨਾਲ ਵੱਡਾ ਨੁਕਸਾਨ ਆਪਣੇ ਪੰਜਾਬ ਦੇ ਲੋਕਾਂ ਦਾ ਹੋ ਜਾਂਦਾ ਹੈ। ਸੋ ਸਾਰੇ ਇਸ ਜਿਹੜੀ ਬਿਪਤਾ ਦੀ ਘੜੀ 'ਚ ਆਪਾਂ ਰਲ ਮਿਲ ਕੇ, ਜਿਵੇਂ ਸਰਪੰਚ ਸਾਹਿਬ ਹੋਰੀ ਤੇ ਹੋਰ ਪਤਵੰਤੇ ਸੱਜਣ ਹੈ, ਜਿੱਥੇ ਜਿੱਥੇ ਕੋਈ ਕਿਉਂਕਿ ਨੁਕਸਾਨ ਹੋ ਰਿਹਾ, ਜੋ ਪਤਾ ਲੱਗ ਰਿਹਾ, ਉਸ ਦਾ ਨੋਟ ਕਰਕੇ ਪ੍ਰਸ਼ਾਸਨ ਦੇ ਨੂੰ ਉਹਦੇ ਧਿਆਨ ਵਿੱਚ ਲਿਆਇਓ। ਐਮਐਲਏ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਸਾਵਨਾ ਸਾਹਿਬ, ਆਪਣੇ ਇੱਥੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬੀਬੀ ਅਮਰਪ੍ਰੀਤ ਕੌਰ, ਐਸਡੀਐਮ ਸਾਹਿਬਾ ਵੀਰਪਾਲ ਕੌਰ ਜੀ ਤੇ ਦੂਸਰੇ ਸਾਰੇ ਸਾਥੀ ਜਿਵੇਂ ਪਬਲਿਕ ਰਿਲੇਸ਼ਨ ਵਾਲੇ ਜਾਂ ਹੋਰ ਮੇਰਾ ਮਹਿਕਮਾ ਪਸ਼ੂ ਪਾਲਣ ਵੀ ਡਿਪਟੀ ਡਾਇਰੈਕਟਰ ਨੂੰ ਕਿਹਾ ਕਿ ਕਿਸੇ ਗੱਲ ਦੀ ਕੋਈ ਦਵਾਈਆਂ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ ਥੋੜੀਆਂ ਮੋਟੀਆਂ ਬਿਮਾਰੀਆਂ ਦਾ ਵੀ ਵਾਧਾ ਹੋਣ ਲੱਗ ਜਾਂਦਾ, ਉਸ ਵਾਸਤੇ ਉਹ ਵੀ ਸੱਦੇ ਗਏ ਆ। ਸਾਰੇ ਥਾਵਾਂ ਤੇ ਖਿਆਲ ਰੱਖਾਂਗੇ, ਖੇਤੀਬਾੜੀ ਮਹਿਕਮਾ ਵੀ ਔਰ ਡੀਸੀ ਮੈਡਮ ਨਾਲ ਨੇ ਤੇ ਸਾਰੀ ਜਿਹੜੀ ਗਰਦੌਰੀ ਵਗੈਰਾ ਜਿਵੇਂ ਜਿੱਥੇ ਲੋੜ ਆ ਉਹ ਸਾਰੀ ਧਿਆਨ ਨਾਲ ਕਰਵਾਈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।